ਇੱਕ ਵਾਰ ਨਾ ਜੰਗਲ ਦੇ ਵਿੱਚ ਚੀਤਾ ਤੇ ਗਧਾ ਸੈਰ ਕਰਦੇ ਪਏ ਸੀ। ਸੈਰ ਕਰਦੇ ਕਰਦੇ ਉਹ ਥੱਕ ਗਏ ਤੇ ਇੱਕ ਨਦੀ ਕਿਨਾਰੇ ਜਾ ਕੇ ਬੈਠ ਗਏ। ਚੀਤਾ ਗਧੇ ਨੂੰ ਕਹਿੰਦਾ, ਕਹਿੰਦਾ, "ਦੇਖ ਓਏ, ਉੱਪਰ ਅਸਮਾਨ 'ਚ ਮੌਸਮ ਕਿੰਨਾ ਸੋਹਣਾ ਏ, ਬੱਦਲ ਨੀਲੇ ਐ, ਅਸਮਾਨ ਨੀਲਾ ਸਾਫ਼ ਹੋਇਆ ਹੋਇਆ, ਪੰਛੀ ਉੱਡ ਰਹੇ ਆ, ਕਿੰਨਾ ਸੋਹਣਾ ਲੱਗ ਰਿਹਾ।" ਤੇ ਗਧਾ ਉਹਨੂੰ ਕਹਿੰਦਾ, ਕਹਿੰਦਾ, "ਓਏ, ਤੂੰ ਪਾਗਲ ਐ?" ਚੀਤਾ ਕਹਿੰਦਾ, "ਕਿਉਂ?" ਕਹਿੰਦਾ, "ਅਸਮਾਨ ਨੀਲਾ ਨੀਗਾ, ਲਾਲ ਐ।" ਚੀਤਾ ਕਹਿੰਦਾ, "ਨਹੀਂ, ਅਸਮਾਨ ਨੀਲਾ ਏ।" ਉਹ ਦੋਵੇਂ ਬਹਿਸ ਪੈਂਦੇ ਆ। ਕੋਲੋਂ ਦੀ ਇੱਕ ਹਿਰਨ ਲੰਘਦਾ ਤੇ ਉਹ ਹਿਰਨ ਨੂੰ ਆਪਣੀ ਗੱਲ ਦੱਸਦੇ ਆ ਤੇ ਹਿਰਨ ਉਹਨਾਂ ਨੂੰ ਕਹਿੰਦਾ, ਕਹਿੰਦਾ, "ਤੁਸੀਂ ਐਂ ਕਰੋ, ਤੁਸੀਂ ਨਾ ਜੰਗਲ ਦੇ ਰਾਜੇ ਕੋਲੇ ਚਲੇ ਜਾਓ, ਤੁਸੀਂ ਉਹਨੂੰ ਦੱਸੋ, ਉਹ ਤੁਹਾਨੂੰ ਦੱਸੂਗਾ ਵੀ ਤੁਹਾਡੇ ਦੋਵਾਂ ਚੋਂ ਸਹੀ ਕੌਣ ਹੈ, ਮੈਂ ਤਾਂ ਤੁਹਾਨੂੰ ਦੱਸ ਨਹੀਂ ਸਕਦਾ।" ਉਹ ਕਹਿੰਦੇ, "ਠੀਕ ਹੈ।" ਉਹ ਜਾ ਕੇ ਸਾਰੀ ਗੱਲ ਸ਼ੇਰ ਨੂੰ ਦੱਸਦੇ ਆ ਤੇ ਚੀਤਾ ਕਹਿੰਦਾ ਵੀ ਇਹ ਮੇਰੀ ਗੱਲ ਨਹੀਂ ਸੁਣਦਾ ਪਿਆ, ਇਹ ਮੰਨ ਨਹੀਂ ਰਿਹਾ ਵੀ ਅਸਮਾਨ ਨੀਲਾ ਏ, ਤੁਸੀਂ ਸਾਡਾ ਨਿਆਂ ਕਰੋ ਤੇ ਜਿਹੜਾ ਗਲਤ ਹੋਇਆ ਤੁਸੀਂ ਉਹਨੂੰ ਮਾਰ ਦਿਓ। ਸ਼ੇਰ ਕਹਿੰਦਾ, "ਠੀਕ ਹੈ।" ਸ਼ੇਰ ਕੁਝ ਸਮੇਂ ਲਈ ਚੁੱਪ ਕਰਦਾ ਤੇ ਫਿਰ ਕਹਿੰਦਾ, ਕਹਿੰਦਾ, "ਚੀਤੇ, ਆ ਜਾ।" ਕਹਿੰਦੇ, "ਕਿਉਂ?" ਕਹਿੰਦੇ, "ਮੈਂ ਤੈਨੂੰ ਮਾਰ ਦਿੰਦਾ।" ਕਹਿੰਦੇ, "ਕਿਉਂ? ਅਸਮਾਨ ਤਾਂ ਨੀਲਾ ਹੈ, ਤੁਸੀਂ ਇਹਦੀ ਗੱਲ ਕਿਉਂ ਮੰਨ ਰਹੇ ਹੋ?" ਕਹਿੰਦਾ, "ਤੂੰ ਪਾਗਲ ਹੈ, ਤੂੰ ਗਧੇ ਦੀ ਗੱਲ ਮੰਨ ਰਿਹਾ ਹੈ।" ਚੀਤਾ ਚੁੱਪ ਕਰ ਜਾਂਦਾ। ਇਸੇ ਤਰ੍ਹਾਂ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਕਦੇ ਵੀ ਅਜਿਹੇ ਲੋਕਾਂ ਤੇ ਵਿਸ਼ਵਾਸ ਨਾ ਕਰੋ ਜੋ ਅਕਲ ਕਿਰਦਾਰ ਪੱਖੋਂ ਊਣੇ ਹੋਣ।